ਪਰ ਅੱਜ ਕੱਲ੍ਹ ਇਹਨਾਂ ਦੀਆਂ ਝੁੱਗੀਆਂ ਵਿੱਚੋਂ ਲੋਹਾ ਕੁੱਟਣ ਦੀ ਆਵਾਜ਼ ਕਿਉਂ ਗਾਇਬ ਹੈ? ਭੱਠੀਆਂ ਠੰਡੀਆਂ ਤੇ ਹਥੌੜੇ ਛੈਣੀਆਂ ਬੇਹਰਕਤ ਕਿਉਂ ਹੋ ਗਏ ਹਨ? ਵੇ ਤੂੰ ਮਿਲ ਲੈਣ ਦੇ ਸਾਨੂੰ ਸਰਦਾਰ ਨੂੰ, ਨਵਾਂ ਆਇਆ ਤਾਂ ਕੀ ਹੋਇਆ, ਅਸਾਂ ਤੇ ਫਰਿਆਦ ਹੀ ਕਰਨੀ ਹੈ। ਉਹ ਤਰਲੇ ਲੈ ਰਹੀਆਂ ਸਨ। ਮੈਂ ਹੈਰਾਨ ਹੋਇਆ ਤੇ ਬੇਚੈਨ ਵੀ ਕਿ ਰੀਡਰ ਕਿਉਂ ਮਿਲਣ ਤੋਂ ਰੋਕ ਰਿਹਾ। ਵੇ ਸਰਦਾਰਾ, ਸਾਡੀ ਤੇ ਜ਼ਿੰਦਗੀ ਹੀ ਸਾਡੀ ਸਮੱਸਿਆ ਹੈ, ਹੁਣ ਕਿਹੜਾ ਹੁਨਰ ਤੇ ਕਾਹਦੀ ਕਿਰਤ? ਬਲਦ ਬੇਲੋੜੇ ਕਰ ਦਿੱਤੇ ਗਏ, ਮਸ਼ੀਨਰੀ ਨੇ ਹੁਨਰ ਹੱਥਾਂ ਦਾ ਖੋਹ ਲਿਆ। Punjab ਚੌਵੀ X ਸੱਤ T V ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਸਭ ਦਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਤੀਸਰੀ ਅੱਖ ਪ੍ਰੋਗਰਾਮ ਲਈ ਜਿਹੜਾ ਅੱਜ ਦਾ ਮਿਡਲ ਅਸੀਂ ਚੁਣਿਆ ਹੈ, ਉਹ ਸਰਜੀਤ ਸਿੰਘ ਵਿਰਕ ਹੋਰਾਂ ਦਾ ਲਿਖਿਆ ਹੋਇਆ ਹੈ। ਬਹੁਤ ਸੰਖੇਪ ਜਿਹਾ ਮਿਡਲ, ਜਿਸ ਦਾ ਉਹਨਾਂ ਨੇ ਸਿਰਲੇਖ ਰੱਖਿਆ ਹੈ ਕਿਰਤ ਦਾ ਕਤਲ। ਸੁਖਜੀਤ ਸਿੰਘ ਵਿਰਕ ਲਿਖਦੇ ਨੇ ਕਿ ਮੈਨੂੰ ਡੀਐਸਪੀ ਚਮਕੌਰ ਸਾਹਿਬ ਵਜੋਂ ਤਾਇਨਾਤੀ ਤੇ ਆਇਆ ਅਜੇ ਕੁਝ ਦਿਨ ਹੀ ਹੋਏ ਸਨ। ਹਰ ਰੋਜ਼ ਦਫ਼ਤਰ ਆਉਂਦਾ ਜਾਂਦਾ ਵੇਖਦਾ ਕਿ ਸ਼ਹਿਰ ਦੇ ਬਾਹਰ ਝੁੱਗੀਆਂ ਪਾ ਕੇ ਬੈਠੇ ਸਿਕਲੀਗਰ ਵਣਜਾਰੇ, ਅਣਖੀ ਰਾਜਪੂਤ ਲੋਹਾ ਕੁੱਟ ਕੇ ਖੇਤੀ ਦੇ ਵੱਖ-ਵੱਖ ਔਜ਼ਾਰ, ਦਾਤੀਆਂ, ਖੁਰਪੇ, ਤਕਲੇ, ਖੁਰਚਣੇ, ਬੱਠਲ ਆਦਿ ਬਣਾਉਣੇ, ਮੁਰੰਮਤ ਕਰਨੀ, ਨਾਲ-ਨਾਲ ਬਲਦਾਂ ਦਾ ਵਪਾਰ ਇਹਨਾਂ ਦਾ ਪੁਸ਼ਤੈਨੀ ਕਿੱਤਾ ਹੈ ਜੋ ਬਚਪਨ ਤੋਂ ਹੀ ਦੇਖ ਰਿਹਾ ਹਾਂ। ਪਰ ਅੱਜ ਕੱਲ੍ਹ ਇਹਨਾਂ ਦੀਆਂ ਝੁੱਗੀਆਂ ਵਿੱਚੋਂ ਲੋਹਾ ਕੁੱਟਣ ਦੀ ਆਵਾਜ਼ ਕਿਉਂ ਗਾਇਬ ਹੈ? ਭੱਠੀਆਂ ਠੰਡੀਆਂ ਤੇ ਹਥੌੜੇ ਛੈਣੀਆਂ ਬੇਹਰਕਤ ਕਿਉਂ ਹੋ ਗਏ ਹਨ? ਇਹਨਾਂ ਦਾ ਹੱਥੀਂ ਬਣਾਇਆ ਸਮਾਨ ਪਿੰਡਾਂ ਵਿੱਚ ਜਾ ਕੇ ਵੇਚਣ ਵਾਲਾ ਹੋਕਾ ਹੁਣ ਗਾਇਬ ਕਿਉਂ ਹੋ ਗਿਆ ਹੈ? ਇਹਨਾਂ ਕਿਆਸਾਂ ਵਿੱਚੋਂ ਉੱਤਰ ਤਲਾਸ਼ਦਾ ਹੋਇਆ ਅਕਸਰ ਹੀ ਮੈਂ ਆਪਣੇ ਦਫ਼ਤਰ ਕੰਮ ਵਿੱਚ ਮਸਰੂਫ ਹੋ ਜਾਂਦਾ। ਇੱਕ ਦਿਨ ਦਫ਼ਤਰ ਪਹੁੰਚਿਆ ਹੀ ਸਾਂ ਕਿ ਖਿੜਕੀ ਵਿੱਚੋਂ ਬਾਹਰ ਨਜ਼ਰ ਪਈ। ਗੱਡੀਆਂ ਵਾਲੀਆਂ ਵਣਜਾਰਨਾਂ ਨੂੰ ਮੇਰਾ ਰੀਡਰ ਘੋਰ ਕੇ ਘੂਰ ਘੂਰ ਕੇ ਮੋੜਦਾ ਹੋਇਆ ਕਹਿ ਰਿਹਾ ਸੀ, ਸਾਹਿਬ ਨਵਾਂ ਆਇਆ, ਐਵੇਂ ਜਿੱਦ ਨਾ ਕਰੋ, ਤੁਸੀਂ ਮੁੜ ਮੁੜ ਕੇ ਆ ਜਾਂਦੀਆਂ ਹੋ। ਵੇ ਤੂੰ ਮਿਲ ਲੈਣ ਦੇ ਸਾਨੂੰ ਸਰਦਾਰ ਨੂੰ, ਨਵਾਂ ਆਇਆ ਤਾਂ ਕੀ ਹੋਇਆ, ਅਸਾਂ ਤੇ ਫਰਿਆਦ ਹੀ ਕਰਨੀ ਹੈ। ਉਹ ਤਰਲੇ ਲੈ ਰਹੀਆਂ ਸਨ। ਮੈਂ ਹੈਰਾਨ ਹੋਇਆ ਤੇ ਬੇਚੈਨ ਵੀ ਕਿ ਰੀਡਰ ਕਿਉਂ ਮਿਲਣ ਤੋਂ ਰੋਕ ਰਿਹਾ। ਪੁੱਛਿਆ ਤਾਂ ਕਹਿਣ ਲੱਗਾ, ਅੰਦਰ ਬੁਲਾ ਲੈਨਾ, ਤੁਸੀਂ ਆਪ ਹੀ ਸੁਣ ਲਓ, ਇਹ ਤਾਂ ਹਰ ਤੀਜੇ ਦਿਨ ਆ ਜਾਂਦੀਆਂ। ਹਾਂ ਬੀਬਾ ਜੀ, ਤੁਸੀਂ ਬੜੇ ਹੁਨਰਮੰਦ ਕਿਰਤੀ ਲੋਕ ਹੋ, ਕੀ ਸਮੱਸਿਆ ਹੈ? ਮੈਂ ਸਹਿਜ ਸੁਭਾਈ ਪੁੱਛਿਆ ਤਾਂ ਉਹ ਫਿੱਸ ਪਈਆਂ। ਵੇ ਸਰਦਾਰਾ, ਸਾਡੀ ਤੇ ਜ਼ਿੰਦਗੀ ਹੀ ਸਾਡੀ ਸਮੱਸਿਆ ਹੈ, ਹੁਣ ਕਿਹੜਾ ਹੁਨਰ ਤੇ ਕਾਹਦੀ ਕਿਰਤ? ਬਲਦ ਬੇਲੋੜੇ ਕਰ ਦਿੱਤੇ ਗਏ, ਮਸ਼ੀਨਰੀ ਨੇ ਹੁਨਰ ਹੱਥਾਂ ਦਾ ਖੋਹ ਲਿਆ, ਪਲਾਸਟਿਕ ਨੇ ਕੋਈ ਵੀ ਕੁਝ ਨਹੀਂ ਬਣਾਉਂਦਾ ਬਣਾਉਂਦਾ ਹੁਣ ਸਾਡੇ ਕੋਲੋਂ। ਕੁਝ ਬਣਾਉਂਦੇ ਵੀ ਆ ਤਾਂ ਮਿਹਨਤ ਘਣੀ ਲੱਗਦੀ ਤੇ ਮੁੱਲ ਕੋਈ ਪਾਉਂਦਾ ਨਹੀਂ, ਨਾ ਕੋਈ ਸਾਡਾ ਘਰ ਘਾਟ, ਨਾ ਸਰਕਾਰੀ ਸਹੂਲਤ। ਅਸਾਂ ਤਾਂ ਹੁਣ ਤੇਰੇ ਵਰਗੇ ਲੋਕਾਂ ਤੋਂ ਮੰਗ ਖਾਂਵਦੇ ਆਂ, ਤੂੰ ਕੁਝ ਸੌਦਾ ਪੱਤਾ ਲੈ ਦੇ ਰੋਟੀ ਬਣਾਉਣੇ ਲਈ। ਹੋਰ ਬੜਾ ਕੁਝ ਕਹਿੰਦੀਆਂ ਪੱਲਾ ਅੱਡ ਕੇ ਖੜੋਤੀਆਂ ਅਣਖੀ ਕੌਮ ਦੀਆਂ ਸਮੇਂ ਹੱਥੋਂ ਲਾਚਾਰ ਔਰਤਾਂ ਇੱਕੋ ਸਾਹੇ ਆਪਣੀ ਜ਼ਿੰਦਗੀ ਦਾ ਪਹਾੜ ਜਿੱਡਾ ਦਰਦ ਬੋਲ ਗਈਆਂ। ਮੈਂ ਅਵਾਕ ਝੰਜੋੜਿਆ ਗਿਆ ਸਾਂ। ਵਿਕਾਸ ਦੀ ਹਨੇਰੀ ਅੱਗੇ ਤੀਲਾ ਤੀਲਾ ਹੋ ਕੇ ਤਿਲ ਤਿਲ ਮਰ ਰਿਹਾ ਹੁਨਰ ਮਜਬੂਰੀ ਵਸ ਅਣਖ ਗੈਰਤ ਤਿਆਗ ਕੇ ਭੀਖ ਮੰਗ ਰਿਹਾ ਸੀ। ਇਹਨਾਂ ਦੀਆਂ ਠੰਡੀਆਂ ਪਈਆਂ ਭੱਠੀਆਂ ਅਤੇ ਖਮੋਸ਼ ਹੋ ਚੁੱਕੇ ਔਜ਼ਾਰਾਂ ਦੀ ਦਰਦਮਈ ਚੀਕਾਂ ਨੇ ਮੇਰੇ ਕੰਨਾਂ ਵਿੱਚ ਉਹ ਚੀਕਾਂ ਗੂੰਜ ਰਹੀਆਂ ਸਨ। ਚੁਫੇਰੇ ਨਜ਼ਰ ਮਾਰਦਾ ਹੋਇਆ ਪਰੇਸ਼ਾਨ ਸਾਂ। ਇੰਜ ਜਾਪਿਆ ਜਿਵੇਂ ਉਹ ਮੇਰੇ ਕੋਲੋਂ ਭੀਖ ਨਹੀਂ, ਸਗੋਂ ਆਪਣੀ ਕਿਰਤ ਦੇ ਕਤਲ ਦੀ ਕਾਰਵਾਈ ਦੀ ਮੰਗ ਕਰ ਰਹੀਆਂ ਹੋਣ। ਅਜਿਹੇ ਕਤਲ ਦੀ ਕਾਰਵਾਈ ਜੋ ਅਸੀਂ ਸਹਿਜੇ ਹੀ ਅਣਗੌਲਿਆ ਕਰ ਰਹੇ ਹਾਂ। ਇਹ ਸੀ ਜੀ ਸੁਖਜੀਤ ਸਿੰਘ ਵਿਰਕ ਹੋਰਾਂ ਦਾ ਲਿਖਿਆ ਹੋਇਆ ਲੇਖ ਕਿਰਤ ਦਾ ਕਤਲ, ਜੋ ਅਸੀਂ ਤੁਹਾਡੀ ਸੇਵਾ ਵਿੱਚ ਤੀਸਰੀ ਅੱਖ ਪ੍ਰੋਗਰਾਮ ਲਈ ਪੇਸ਼ ਕੀਤਾ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।